ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਕਮਿਊਨਿਟੀ ਸਿਹਤ ਕੇਂਦਰ ਮੋਰਿੰਡਾ ਵਿਖੇ ਕੌਮੀ ਅੱਖਾਂ ਦਾਨ ਪੰਦਰਵਾੜਾ ਮਨਾਇਆ ਜਾ ਰਿਹਾ ਹੈ। 25 ਅਗਸਤ ਤੋਂ 8 ਸਤੰਬਰ ਤੱਕ ਚੱਲਣ ਵਾਲੇ ਇਸ ਕੌਮੀ ਅੱਖਾਂ ਦਾਨ ਪੰਦਰਵਾੜੇ ਦੌਰਾਨ ਵੱਖ-ਵੱਖ ਕਮਿਊਨਿਟੀ ਸੈਂਟਰਾਂ ਵਿੱਚ ਲੋਕਾਂ ਵੱਲੋਂ ਮਰਨ ਉਪਰੰਤ ਅੱਖਾਂ ਦਾਨ ਕਰਨ ਦੇ ਫਾਰਮ ਭਰੇ ਜਾ ਰਹੇ ਹਨ।
ਬੀਪੀ ਠੀਕ ਰਹਿੰਦਾ ਤੁਹਾਡਾ? ਇੱਕ ਵਾਰ ਚੈੱਕ ਕਰਾ ਕੇ ਦੱਸਿਓ ਮੈਨੂੰ। ਇਹ ਤਾਂ ਲਾਲੀ ਬਹੁਤ ਆਈ ਹੋਈ ਹੈ ਦੋਨਾਂ ਅੱਖਾਂ 'ਚ। ਤੁਹਾਨੂੰ ਸਕਿਨ ਵਧੀਆ ਹੈ। ਉਧਰ ਨੇੜੇ ਜਿਹੇ ਹੋ ਗਏ। ਦੂਜੀ ਬਣਾ ਲਓ ਯਾਰ ਲੈਟਰ ਆਪਣੀ। ਇਹ ਦਵਾਈ ਜੀ ਅੰਦਰ ਹੀ ਮਿਲ ਜਾਣਾ ਤੁਹਾਨੂੰ। ਰਸ਼। ਸੰਦੀਪ। ਆਈਫੋਨ ਵੀ ਇਹਦੇ ਨਾਲ ਦੇ। ਇਹ ਕਿੱਦਾਂ ਦਾ ਫਰਮ ਹੈ ਕਿ ਕਾਗਜ਼ ਹੈ। ਪ੍ਰਦੀਪ, ਇਹ ਤਾਂ ਫੋਨ ਲੱਗ ਜੂਗੀ। ਇਹ ਹੈ ਕਿ ਤੁਹਾਨੂੰ ਕਿਹਨੇ ਕਿ ਲੈਂਜ ਸਾਫ਼ ਕਰਨੇ ਪੈਣਗੇ? ਐਨਕ ਦੀ ਲੋੜ ਹੈ ਤੁਹਾਨੂੰ, ਲੈਂਜ ਦੀ ਤਾਂ ਲੋੜ ਹੀ ਨਹੀਂ ਸਾਫ਼ ਕਰਨ ਨੂੰ। ਲੈਂਜਾਂ ਨੂੰ ਕਿੰਨੀ ਦੇਰ ਹੋ ਗਈ ਪਿਆ ਨੂੰ? ਹੈ ਜੀ, 2 ਸਾਲ ਚ ਨਹੀਂ ਲੋੜ ਪੈਂਦੀ ਹੁੰਦੀ। ਤੁਹਾਡੀ ਨਜ਼ਰ ਘੱਟ ਹੈ ਜਿਹੜੀ, ਉਹਦੇ ਵਾਸਤੇ ਐਨਕ ਦੀ ਲੋੜ ਹੁੰਦੀ ਹੁੰਦੀ ਹੈ, ਉਹ ਘੱਟ ਹੈ ਤੁਹਾਡੀ। ਉਹਦੇ ਫਿਲਹਾਲ ਦਵਾਈ ਦੇਣੀ ਹੈ। ਦਵਾਈ ਕਰਕੇ ਤੁਸੀਂ ਮੈਨੂੰ ਅਗਲੇ ਵੀਰਵਾਰ ਦਿਖਾਉਣਾ, ਠੀਕ ਹੈ? ਫਿਰ ਆਪਾਂ ਨੰਬਰ ਚੈੱਕ ਕਰਾਂਗੇ।
ਅਪਥਾਲਮਿਕ ਅਫਸਰ ਡਾਕਟਰ ਹਰਨਰਾਇਣ ਸਿੰਘ ਨੇ ਦੱਸਿਆ ਕਿ 25 ਅਗਸਤ ਤੋਂ 8 ਸਤੰਬਰ ਤੱਕ ਚੱਲਣ ਵਾਲੇ ਇਸ ਅੱਖਾਂ ਦਾਨ ਪੰਦਰਵਾੜੇ ਦੌਰਾਨ ਲੋਕਾਂ ਵੱਲੋਂ ਅੱਖਾਂ ਦਾਨ ਕਰਨ ਦੇ ਫਾਰਮ ਭਰੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਇਸ ਦੌਰਾਨ ਅੱਖਾਂ ਦਾ ਚੈੱਕਅਪ ਵੀ ਕੀਤਾ ਜਾ ਰਿਹਾ ਹੈ। ਡਾਕਟਰ ਹਰਨਾਰਾਇਣ ਸਿੰਘ ਨੇ ਦੱਸਿਆ ਕਿ ਅੱਖਾਂ ਦਾਨ ਕਰਨ ਵਾਲਿਆਂ ਦੀਆਂ ਅੱਖਾਂ ਮਰਨ ਉਪਰੰਤ ਹੀ ਦਾਨ ਵਿੱਚ ਲਈਆਂ ਜਾਂਦੀਆਂ ਹਨ।
ਸਾਹਿਬ, ਜਿਹੜਾ ਤੁਸੀਂ ਕੌਮੀ ਪੰਦਰਵਾੜਾ ਮਨਾ ਰਹੇ ਹੋ ਅੱਖਾਂ ਦਾ, ਕਿੰਨੇ ਕੁ ਤੁਹਾਡੇ ਕੋਲ ਮਰੀਜ਼ ਆ ਰਹੇ ਤੇ ਉਹਦੇ 'ਚ ਕੀ ਤੁਸੀਂ ਦੱਸ ਰਹੇ ਹੋ?
ਹਾਂਜੀ। ਮੇਰੇ ਕੋਲ ਰੂਟੀਨ ਦੇ ਵਿੱਚ 40 ਤੋਂ 45 ਪੇਸ਼ੈਂਟਾਂ ਦੀ OPD ਹੈ ਜੀ।
ਤੇ ਉਹਨਾਂ ਦੇ ਵਿੱਚੋਂ ਆਪਾਂ ਪੇਸ਼ੈਂਟਾਂ ਨੂੰ ਗਾਈਡ ਕਰਕੇ, ਮੋਟੀਵੇਟ ਕਰਕੇ ਆਈ ਡੋਨੇਸ਼ਨ ਬਾਰੇ ਪਰਫਾਰਮੇ ਫਿਲ ਕਰਵਾ ਰਹੇ ਹਾਂ, ਜਿਹੜਾ ਪੰਜਾਬ ਸਰਕਾਰ ਵੱਲੋਂ ਕੌਮੀ ਅੱਖਾਂ ਦਾਨ ਪੰਦਰਵਾੜਾ ਚੱਲ ਰਿਹਾ। ਇਹ ਸਾਡਾ 25 ਅਗਸਤ ਤੋਂ 8 ਸਤੰਬਰ ਤੱਕ ਚੱਲਣਾ, ਜਿਸ ਦੇ ਵਿੱਚ ਅਸੀਂ ਸਕੂਲ ਦੇ ਬੱਚਿਆਂ ਨੂੰ ਤੇ ਪਿੰਡਾਂ ਦੇ ਵਿੱਚ ਜਾ ਕੇ ਆਮ ਲੋਕਾਂ ਨੂੰ ਸੱਥਾਂ ਦੇ ਵਿੱਚ ਤੇ ਰੈਲੀਆਂ ਕਰਕੇ ਲੋਕਾਂ ਨੂੰ ਅੱਖਾਂ ਦਾਨ ਕਰਨ ਵਾਸਤੇ ਪ੍ਰੇਰਿਤ ਕਰ ਰਹੇ ਹਾਂ। ਤੇ ਸਰਕਾਰ ਦੇ ਉਪਰਾਲੇ ਦੇ ਨਾਲ ਜਿਹੜਾ ਲੋਕਾਂ ਨੂੰ ਚਿੱਟੇ ਮੋਤੀਏ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਅੱਖਾਂ ਦੀ ਪ੍ਰੋਬਲਮ ਹੈਗੀ ਆ ਜਾਂ ਪੁਤਲੀਆਂ ਖਰਾਬ ਨੇ, ਚਿੱਟੇ ਮੋਤੀਏ ਦੇ ਆਪਰੇਸ਼ਨ ਅਸੀਂ ਫਰੀ ਜਿਹੜੇ ਲੈਂਜ ਪਾਏ ਜਾ ਰਹੇ ਨੇ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ। ਜਿਨ੍ਹਾਂ ਦੀ ਪੁਤਲੀਆਂ ਖਰਾਬ ਹਨ, ਉਹਨਾਂ ਦੀਆਂ ਪੁਤਲੀਆਂ ਨੂੰ ਬਦਲਾਉਣ ਵਾਸਤੇ ਅਸੀਂ ਜਿਹੜੇ ਲੋਕਾਂ ਤੋਂ ਇਹ ਪਰਫਾਰਮੇ ਫਿਲ ਕਰਵਾ ਰਹੇ ਹਾਂ ਅੱਖਾਂ ਦਾਨ ਕਰਨ ਦੇ, ਉਹਨਾਂ ਦੀਆਂ ਪੁਤਲੀਆਂ ਬਦਲਣ ਦਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ। ਸੋ ਮੈਂ ਆਪਣੇ ਵੱਲੋਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਆਪਣੀਆਂ ਅੱਖਾਂ ਦਾਨ ਕਰ ਸਕੀਏ, ਉਹਦਾ ਉਪਰਾਲਾ ਕਰਨਾ ਚਾਹੀਦਾ ਹੈ। ਅੱਖਾਂ ਮਰਨ ਤੋਂ ਬਾਅਦ ਹੀ ਦਾਨ ਕੀਤੀਆਂ ਜਾਂਦੀਆਂ ਹਨ। ਹੁਣ ਸਿਰਫ ਅਸੀਂ ਇਹ ਚੱਲ ਰਹੇ ਪੰਦਰਵਾੜੇ ਦੇ ਵਿੱਚ ਪਰਫਾਰਮੇ ਫਿਲ ਕਰਵਾ ਰਹੇ ਹਾਂ ਕਿ ਵੱਧ ਤੋਂ ਵੱਧ ਸਰਕਾਰੀ ਹਸਪਤਾਲਾਂ 'ਚ ਜਾ ਕੇ ਓਫਥੈਲਮਿਕ ਆਫੀਸਰ ਸਾਹਿਬਾਨ ਨੂੰ ਜਾ ਕੇ ਆਪਣੇ ਤੁਸੀਂ ਅੱਖਾਂ ਦਾਨ ਕਰਨ ਦੇ ਪਰਫਾਰਮੇ ਫਿਲ ਕਰ ਸਕਦੇ ਹੋ।
ਸਰ, ਕਿੰਨੇ ਤੁਹਾਡੇ ਕੋਲ ਪਰਫਾਰਮੇ ਹੁਣ ਤੱਕ ਹੋ ਚੁੱਕੇ ਆ, ਕਿੰਨੇ?
ਮੇਰੇ ਕੋਲੇ ਸਰ ਹੁਣ ਤੱਕ ਜਿਹੜੇ ਮੋਰਿੰਡਾ ਵਿਖੇ ਮੇਰੀ ਡਿਊਟੀ ਰੀਸੈਂਟਲੀ ਲੱਗੀ ਹੈ, ਉਸ ਦੇ ਵਿੱਚ ਮੈਂ 20 ਤੋਂ 25 ਪਰਫਾਰਮੇ ਫਿਲ ਕਰ ਚੁੱਕਿਆ ਤੇ ਚੱਲ ਰਹੀ ਡਿਊਟੀ ਜਿਹੜੀ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਮੇਰੀ ਡਿਊਟੀ ਹੈ, ਉੱਥੇ ਮੈਂ 50 ਤੋਂ 60 ਪਰਫਾਰਮੇ ਭਰ ਚੁੱਕਿਆ ਤੇ ਟੋਟਲ ਹੁਣ ਤੱਕ 60 ਕੁ ਤੋਂ ਲੈ ਕੇ 70 ਤੱਕ ਫਾਰਮ ਮੈਂ ਭਰ ਚੁੱਕਿਆ।
ਡਾਕਟਰ ਸਾਹਿਬ, ਅੱਖਾਂ ਕੌਣ ਦਾਨ ਕਰ ਸਕਦਾ? ਕਿਹੜੇ ਕਿਹੜੇ ਮਰੀਜ਼ਾਂ 'ਚ? ਕਈ ਆਪਰੇਸ਼ਨ ਵਾਲੇ ਵੀ ਹੁੰਦੇ ਆ, ਲੈਂਜ ਪਏ ਹੁੰਦੇ ਆ, ਉਹ ਵੀ?
ਅੱਖਾਂ ਕੋਈ ਵੀ ਦਾਨ ਕਰ ਸਕਦਾ ਹੈ। ਸ਼ਰਤ ਹੈ ਕਿ ਮਰੀਜ਼ ਨੂੰ ਕੋਈ ਕਰੋਨਿਕ ਡਿਜ਼ੀਜ਼ ਨਹੀਂ ਹੋਣੀ ਚਾਹੀਦੀ, HCV positive ਨਹੀਂ ਹੋਣਾ ਚਾਹੀਦਾ, HIV ਨਹੀਂ ਹੋਣੀ ਚਾਹੀਦੀ ਮਰੀਜ਼ ਨੂੰ। ਜਿਹੜੀਆਂ ਕਰੋਨਿਕ ਬਿਮਾਰੀਆਂ ਨੇ, ਉਹ ਮਰੀਜ਼ ਜਿਹੜੇ ਨੇ ਅੱਖਾਂ ਦਾਨ ਨਹੀਂ ਕਰ ਸਕਦੇ। ਬਾਕੀ ਸਾਰੇ, ਚਾਹੇ ਕਿਸੇ ਦਾ ਚਿੱਟੇ ਮੋਤੀਏ ਦਾ ਆਪਰੇਸ਼ਨ ਵੀ ਹੋਇਆ ਹੋਵੇ, ਉਹ ਵੀ ਆਪਣਾ ਅੱਖਾਂ ਦਾਨ ਕਰ ਸਕਦੇ ਹਨ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਵੱਧ ਤੋਂ ਵੱਧ ਜਿੰਨਾ ਤੁਸੀਂ ਅੱਖਾਂ ਦਾਨ ਕਰਨ ਦੇ ਫਾਰਮ ਨੇ, ਉਹ ਤੁਸੀਂ ਸਰਕਾਰੀ ਹਸਪਤਾਲ ਮੋਰਿੰਡਾ ਵਿਖੇ ਤੇ ਸਰਕਾਰੀ ਹਸਪਤਾਲ ਸ੍ਰੀ ਚਮਕੌਰ ਸਾਹਿਬ ਵਿਖੇ ਆ ਕੇ ਸਾਡੇ ਕੋਲੇ ਫਾਰਮ ਉਪਲਬਧ ਹਨ, ਤੋਂ ਅੱਖਾਂ ਦਾਨ ਕਰਨ ਦੇ ਫਾਰਮ ਭਰਨ ਦੀ ਖੇਚਲ ਕਰੋ।